ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਆਪਾਂ ਦੁਪੱਟਾ ਪੁੱਠਾ ਲੈ, ਅੱਜ ਆਪਾਂ ਨਾ ਇੱਕ ਬਹੁਤ ਵਧੀਆ ਚੀਜ਼ ਖਾਣ ਵਾਲੀ ਡਿਸ਼ ਹੈ ਜਿਹੜੀ ਉਹ ਰੈਡੀ ਕਰ ਰਹੇ ਹਾਂ। ਇੰਨੀ ਵਧੀਆ ਡਿਸ਼ ਰੈਡੀ ਕਰਾਂਗੇ, ਸਵੀਟ ਡਿਸ਼, ਕਿ ਰਿਸ਼ਤੇਦਾਰ ਖਾਣਗੇ ਤਾਂ ਸਹੀ, ਖਾ ਕੇ ਤਾਂ ਵਾਹ ਵਾਹ ਕਰਨਗੇ ਹੀ ਕਰਨਗੇ, ਉਹ ਕਹਿਣਗੇ ਸਾਨੂੰ ਨਾਲ ਵੀ ਲਿਜਾਣ ਵਾਸਤੇ ਦੇ ਦਿਓ, ਅਸੀਂ ਆਪਣੇ ਘਰਦਿਆਂ ਲਈ ਵੀ ਲੈ ਜਾਈਏ। ਚਲੋ ਸ਼ੁਰੂ ਕਰਦੇ ਹਾਂ ਆਪਾਂ ਡਿਸ਼ ਬਣਾਉਣੀ ਅੱਜ ਦੀ, ਤੇ ਉਹਦੇ ਲਈ ਆਪਾਂ ਨੂੰ ਕਿਹੜਾ ਕਿਹੜਾ ਸਮਾਨ ਚਾਹੀਦਾ ਉਹ ਮੈਂ ਤੁਹਾਨੂੰ ਨਾਲ ਨਾਲ ਦੱਸਦੀ ਜਾਊਂਗੀ। ਤੇ ਪਹਿਲਾਂ ਲਓ ਜੀ ਆਪਾਂ ਰੱਖ ਲਿਆ ਪੈਨ। ਮੈਂ ਤਾਂ ਜ਼ਿਆਦਾ ਨਹੀਂ ਬਣਾ ਰਹੀ, ਤੁਸੀਂ ਆਪਣੇ ਪਰਿਵਾਰ ਦੇ ਅਕੋਰਡਿੰਗਲੀ ਬਣਾ ਲਿਓ। ਮੈਂ ਥੋੜਾ ਜਿਹਾ ਦੁੱਧ ਲਿਆ, ਕਿਲੋ ਤੋਂ ਥੋੜਾ ਘੱਟ ਹੀ ਲਿਆ। ਲਓ ਜੀ, ਥੋੜਾ ਜਿਹਾ ਮੈਂ ਬਚਾਇਆ ਹਜੇ, ਇਹ ਥੋੜੀ ਦੇਰ ਬਾਅਦ ਆਪਾਂ ਇਹਨੂੰ ਵੀ ਯੂਜ਼ ਕਰਾਂਗੇ। ਤੇ ਦੁੱਧ ਆਪਾਂ ਗਰਮ ਕਰਨਾ ਰੱਖਤਾ, ਜਿਵੇਂ ਹੀ ਗਰਮ ਹੁੰਦਾ ਉਸ ਤੋਂ ਬਾਅਦ ਮੈਂ ਤੁਹਾਨੂੰ ਨਾਲ ਨਾਲ ਦੱਸਦੀ ਜਾਊਂਗੀ। ਦੇਖੋ ਜੀ, ਕਸਟਰਡ ਤਾਂ ਤੁਸੀਂ ਸਾਰੇ ਬਣਾਉਣੇ ਹੋ ਹਨਾ, ਆਮ ਹੀ ਬਣਦਾ ਪਿੰਡਾਂ 'ਚ, ਸ਼ਹਿਰਾਂ 'ਚ, ਸਭ ਦੇ ਘਰੇ ਬਣਦਾ। ਮੈਨੂੰ ਲੱਗਦਾ ਨਾ ਕਸਟਰਡ ਆ ਜਿਹੜਾ ਉਹ ਜ਼ਿਆਦਾ ਬਣਦਾ ਬਲਕਿ ਘਰਾਂ ਦੇ ਵਿੱਚ। ਮੈਂ ਦੇਖਿਆ ਪਿੰਡ ਜਦੋਂ ਵੀ ਜਾਂਦੇ ਹਾਂ ਅਸੀਂ, ਉੱਥੇ ਫਟਾਫਟ ਜਦੋਂ ਕੋਈ ਆ ਜਾਂਦਾ ਤੇ ਉਹ ਕਸਟਰਡ ਬਣਾ ਲੈਂਦੇ ਨੇ ਹਨਾ। ਤੇ ਜੇ ਕੋਈ ਫਰੂਟ ਪਿਆ ਘਰੇ ਉਹ ਸਿੱਟਤਾ, ਜੇ ਡਰਾਈ ਫਰੂਟ ਆ ਤਾਂ ਉਹ ਸਿੱਟਤਾ ਵਿੱਚ, ਠੀਕ ਹੈ ਜੀ। ਤੇ ਕਸਟਰਡ ਜਿਹੜਾ ਮਿੰਟੋ ਮਿੰਟੀ ਬਣ ਕੇ ਰੈਡੀ ਹੋਣ ਵਾਲੀ ਚੀਜ਼ ਹੈਗੀ ਹੈ। ਤੇ ਆਪਾਂ ਸਿੰਪਲ ਕਸਟਰਡ ਨਹੀਂ ਬਣਾ ਰਹੇ, ਆਪਾਂ ਕੁਝ ਹੋਰ ਬਣਾ ਰਹੇ ਹਾਂ, ਤੇ ਇਸ ਕਰਕੇ ਤੁਸੀਂ ਧਿਆਨ ਨਾਲ ਦੇਖਣਾ ਹੈ। ਹੁਣ ਮੈਂ ਕਸਟਰਡ ਇੱਥੇ ਰੱਖ ਰੱਖਿਆ, ਦੇਖੋ ਅਸੀਂ ਬਹੁਤ ਘੱਟ ਬਣਾਉਣੇ ਆ ਕਸਟਰਡ, ਬਹੁਤ ਘੱਟ। ਮੈਨੂੰ ਕਸਟਰਡ ਬੜਾ ਪਸੰਦ ਨਹੀਂ ਹੈਗਾ। ਤੇ ਜਿਵੇਂ ਖੀਰ ਦੇ ਵਿੱਚ ਕਸਟਰਡ ਪਾ ਲੈਂਦੇ ਨੇ ਹਨਾ, ਮੈਨੂੰ ਉਹ ਵੀ ਨਹੀਂ ਪਸੰਦ ਹੈਗਾ ਵੀ ਖੀਰ ਦੇ ਵਿੱਚ ਕਸਟਰਡ ਪਾਇਆ ਜਾਵੇ, ਕਿਉਂਕਿ ਖੀਰ ਦਾ ਆਪਣਾ ਟੇਸਟ ਹੁੰਦਾ। ਤੇ ਜਦੋਂ ਆਪਾਂ ਖੀਰ ਦੇ ਵਿੱਚ ਕਸਟਰਡ ਪਾ ਦਿੰਦੇ ਹਾਂ ਤੇ ਫਿਰ ਇੱਕ ਡਿਫਰੈਂਟ ਜਿਹਾ ਟੇਸਟ ਹੋ ਜਾਂਦਾ, ਉਹ ਵਧੀਆ ਨਹੀਂ ਲੱਗਦੀ ਹੈਗੀ ਹਨਾ। ਬਾਕੀ ਹਰ ਇੱਕ ਦੀ ਆਪਣੀ ਟੇਸਟ ਹੁੰਦਾ ਆਪਣਾ ਆਪਣਾ। ਤੇ ਕਸਟਰਡ ਵੀ ਮੈਨੂੰ ਕੋਈ ਐ ਨਹੀਂ ਹੈ ਕਿ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ, ਪਰ ਮੈਂ ਜਿਸ ਤਰੀਕੇ ਨਾਲ ਅੱਜ ਕਸਟਰਡ ਬਣਾ ਰਹੀ ਹਾਂ ਉਹ ਵਾਲਾ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ। ਤੇ ਤੁਸੀਂ, ਮੈਨੂੰ ਲੱਗਦਾ, ਮੈਨੂੰ ਪੱਕੀ ਉਮੀਦ ਹੈ ਕਿ ਤੁਸੀਂ ਉਹਨੂੰ ਲਾਈਕ ਕਰੋਗੇ ਜ਼ਰੂਰ। ਲਓ ਜੀ, ਲਓ, ਇਹਨੂੰ ਨਾ ਕਸਟਰਡ ਨੂੰ ਹਮੇਸ਼ਾ ਨਾਰਮਲ ਜਿਹੜਾ ਦੁੱਧ ਹੁੰਦਾ ਉਹਦੇ ਵਿੱਚ ਘੋਲਣਾ ਚਾਹੀਦਾ, ਜਾਂ ਪਾਣੀ 'ਚ ਘੋਲ ਲਓ ਥੋੜ੍ਹੇ ਜਿਹੇ 'ਚ। ਗਰਮ ਦੇ ਵਿੱਚ ਜੇ ਘੋਲਾਂਗੇ ਤਾਂ ਘੁਲਦਾ ਨਹੀਂ, ਗੱਠਾਂ ਬਣ ਜਾਂਦੀਆਂ ਨੇ। ਮੈਂ ਚਮਚ ਲੈ ਲਾਂ। ਲਓ ਜੀ, ਗਰਮ ਹੋਣ ਨੂੰ ਵੀ ਥੋੜ੍ਹਾ ਜਿਹਾ ਟਾਈਮ ਲੱਗੂਗਾ ਕਿਉਂਕਿ ਮੈਂ ਫਰਿੱਜ ਦੇ ਵਿੱਚੋਂ ਕੱਢਿਆ ਦੁੱਧ। ਤੇ ਕਸਟਰਡ ਇਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਸਾਰੀਆਂ ਭੈਣਾਂ ਨੂੰ ਕਿੰਨਾ ਕੁ ਪਾਉਣਾ ਹੁੰਦਾ। ਮੈਂ ਤਾਂ ਮੈਨੂੰ ਲੱਗਦਾ ਇੱਕ ਚਮਚ ਪਾ ਲੈਣੀ ਆ ਭਰ ਕੇ, ਕਿਉਂਕਿ ਦੁੱਧ ਬਹੁਤ ਜ਼ਿਆਦਾ ਨਹੀਂ ਹੈਗਾ ਮੇਰੇ ਕੋਲ, ਠੀਕ ਹੈ। ਮਤਲਬ ਦੁੱਧ ਮੇਰੇ ਕੋਲ ਹੈਗਾ ਪਰ ਮੈਂ ਬਣਾਉਣਾ ਨਹੀਂ ਹੈ ਜ਼ਿਆਦਾ, ਕਿਉਂਕਿ ਆਪਾਂ ਖਾਣ ਵਾਲੇ ਜ਼ਿਆਦਾ ਨਹੀਂ ਹੈਗੇ, ਠੀਕ ਹੈ ਜੀ। ਸੋ ਆਪਾਂ ਤਾਂ ਇੱਕ ਤੁਹਾਨੂੰ ਰੈਸਪੀ ਦੇਣੀ ਹੈਗੀ ਹੈ, ਉਹ ਰੈਸਪੀ ਆਪਾਂ ਦੇ ਦਿੰਦੇ ਹਾਂ ਤੁਹਾਨੂੰ।
ਪਹਿਲਾਂ ਤਾਂ ਭੈਣਾਂ ਕਹਿਣਗੀਆਂ ਲੈ ਕਸਟਰਡ ਕਸਟਰਡ ਤਾਂ ਅਸੀਂ ਸਾਰੇ ਬਣਾਉਣੇ ਆ, ਕਸਟਰਡ ਬਣਾਉਣਾ ਕੀ ਔਖਾ ਹੈ ਹਨਾ। ਅੱਗੇ ਦੇਖਿਓ ਆਪਣੀ ਰੈਸਪੀ ਹੈ ਜਿਹੜੀ ਉਹ ਕਿੰਨੀ ਵਧੀਆ ਬਣ ਕੇ ਰੈਡੀ ਹੋਊਗੀ। ਸ਼ਾਇਦ ਭੈਣਾਂ ਇਹਦੇ ਵਿੱਚੋਂ ਕੁਝ ਜਾਣਦੀਆਂ ਹੀ ਹੋਣਗੀਆਂ, ਬਣਾਉਂਦੀਆਂ ਹੋਣ। ਜੇ ਬਣਾਉਣੀਆਂ ਹੁੰਦੀਆਂ ਤਾਂ ਵੀ ਦੱਸਿਓ ਮੈਨੂੰ ਕਮੈਂਟ ਕਰਕੇ, ਜੇ ਨਹੀਂ ਬਣਾਇਆ ਕਦੇ ਤਾਂ ਵੀ ਦੱਸਿਓ, ਤੇ ਜੇ ਨਹੀਂ ਬਣਾਇਆ ਤਾਂ ਟਰਾਈ ਜ਼ਰੂਰ ਕਰਿਓ। ਲਓ ਜੀ, ਪੂਰਾ ਵਧੀਆ ਮਿਕਸਅਪ ਹੋ ਗਿਆ ਇਹਦੇ ਵਿੱਚ। ਤੇ ਹੁਣ ਆਪਾਂ ਉਨੀ ਦੇਰ ਦੇ ਵਿੱਚ ਮੈਂ ਇੱਕ ਐਪਲ ਲੈ ਲਿਆ, ਇੱਕ ਬਨਾਨਾ ਲੈ ਲਿਆ ਤੇ ਥੋੜੀ ਜਿਹੀ ਮੈਂ ਸੌਗੀ ਲੈ ਲਈ, ਦਾਖਾਂ ਹਨਾ, ਇਹਨੂੰ ਮੈਂ ਭਿਉਂ ਕੇ ਰੱਖਤਾ ਥੋੜੀ ਦੇਰ ਲਈ। ਦਾਖਾਂ ਜੇ ਨਹੀਂ ਵੀ ਹੈਗੀਆਂ ਛੱਡ ਵੀ ਸਕਦੇ ਹੋ, ਮੇਰੇ ਕੋਲ ਹੈਗੀਆਂ ਸੀਗੀਆਂ, ਮੈਂ ਥੋੜ੍ਹੀਆਂ ਜਿਹੀਆਂ ਭਿਉਂ ਕੇ ਰੱਖਤੀਆਂ ਇਹਦੇ ਵਿੱਚ। ਤੇ ਹੁਣ ਆਪਾਂ ਨਾ ਕੇਲੇ ਨੂੰ, ਸੇਬ ਨੂੰ ਧੋ ਲਈਏ। ਮੈਂ ਨਾ ਐਕਚੁਅਲੀ ਬੜੇ ਦਿਨਾਂ ਦੀ ਬਣਾਉਣਾ ਚਾਹੁੰਦੀ ਸੀਗੀ, ਪਰ ਕਿਉਂਕਿ ਅਸੀਂ ਰਾਤ ਨੂੰ ਲੇਟ ਆਉਣੇ ਆ ਸ਼ਾਪ ਤੋਂ, ਇਸ ਕਰਕੇ ਫਿਰ ਰੋਜ਼ ਰਹਿ ਜਾਂਦਾ ਸੀਗਾ। ਚੀਨੀ ਪਾ ਲਈਏ ਆਪਾਂ ਇਹਦੇ ਵਿੱਚ, ਉਹ ਆਪਣੇ ਟੇਸਟ ਦੇ ਅਕੋਰਡਿੰਗਲੀ ਪਾਇਓ ਤੁਸੀਂ, ਜਿੰਨੀ ਵੀ ਤੁਸੀਂ ਲਾਈਕ ਕਰਦੇ ਹੋ ਮਿੱਠਾ। ਵੈਸੇ ਇਹ ਚੀਜ਼ਾਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਮਿੱਠੀਆਂ ਚੰਗੀਆਂ ਲੱਗਦੀਆਂ ਨੇ। ਲਓ ਜੀ, ਮੈਂ ਚਾਰ ਪੰਜ ਚਮਚ ਪਾ ਲਏ, ਛੋਟੇ ਛੋਟੇ ਚਮਚ ਆ ਮੇਰੇ। ਫਿਰ ਦੇਖ ਕੇ ਪਾ ਲਾਂਗੇ, ਜੇ ਘੱਟ ਲੱਗਿਆ ਤਾਂ ਆਪਾਂ ਹੋਰ ਪਾ ਲਾਂਗੇ। ਮੈਨੂੰ ਲੱਗਦਾ ਥੋੜ੍ਹਾ ਜਿਹਾ ਮੈਂ ਹੋਰ ਪਾ ਹੀ ਦੇਵਾਂ। ਲਓ ਜੀ, ਲਓ ਜੀ, ਉਨੀ ਦੇਰ 'ਚ ਆਪਾਂ ਕਟਿੰਗ ਕਰਦੇ ਹਾਂ ਇਹਦੀ। ਬਨਾਨਾ ਲੈ ਲਿਆ ਆਪਾਂ, ਬਹੁਤ ਬਰੀਕ ਬਰੀਕ ਕੱਟਾਂਗੇ ਇਹਨੂੰ ਤੇ ਹੋਰ ਪਲੇਟ ਦੇ ਵਿੱਚ ਕੱਟ ਲੈਂਦੇ ਹਾਂ। ਵੈਸੇ ਆਮ ਤੌਰ ਤੇ ਜਦੋਂ ਵੀ ਆਪਾਂ ਕਸਟਰਡ ਬਣਾਉਣੀ ਆ ਤੇ ਆਪਾਂ ਬਨਾਨਾ ਜਿਹੜਾ ਉਹ ਇਸ ਤਰੀਕੇ ਨਾਲ ਲੰਬਾ ਲੰਬਾ ਕੱਟ ਲੈਂਦੇ ਹੁੰਦੇ ਹਾਂ, ਪਤਲਾ ਪਤਲਾ। ਪਰ ਇਹਦੇ 'ਚ ਕੀ ਕਰਨਾ ਤੁਸੀਂ, ਇਹਨੂੰ ਬਰੀਕ ਕੱਟਣਾ ਹੈ, ਜਿਵੇਂ ਇਸ ਤਰ੍ਹਾਂ ਕਰਕੇ, ਠੀਕ ਹੈ ਜੀ, ਬਰੀਕ ਰੱਖ ਲਿਓ। ਲਓ, ਬਸ ਇਦਾਂ ਕਰਕੇ ਆਪਾਂ ਸਾਰਾ ਬਨਾਨਾ ਜਿਹੜਾ ਉਹ ਬਰੀਕ ਬਰੀਕ ਕੱਟ ਲੈਣਾ। ਜਿੰਨਾ ਬਰੀਕ ਰੱਖੋਗੇ ਉਨਾ ਹੀ ਜ਼ਿਆਦਾ ਵਧੀਆ ਬਣੂਗਾ। ਲਓ, ਦੁੱਧ ਨੂੰ ਆ ਗਿਆ ਉਬਾਲਾ, ਹੁਣ ਆਪਾਂ ਇਹਦੇ ਵਿੱਚ ਕਸਟਰਡ ਪਾ ਦਿੰਦੇ ਹਾਂ।
ਥੋੜਾ ਜਿਹਾ ਆਪਾਂ ਇਹਨੂੰ ਗੈਸ ਤੇ ਰਿੰਨਾਂਗੇ, ਫਿਰ ਇਹ ਗਾੜਾ ਹੋ ਜਾਊਗਾ, ਨਹੀਂ ਫਿਰ ਇਹ ਪਤਲਾ ਪਤਲਾ ਰਹੂਗਾ, ਪਤਲਾ ਪਤਲਾ ਵਧੀਆ ਨਹੀਂ ਲੱਗਦਾ। ਮੈਂ ਤੁਹਾਨੂੰ ਕਈ ਦਿਨਾਂ ਤੋਂ ਇਹ ਰੈਸਪੀ ਦੇਣਾ ਚਾਹੁੰਦੀ ਸੀ, ਪਰ ਮੇਰਾ ਟਾਈਮ ਹੀ ਨਹੀਂ ਲੱਗਦਾ ਸੀ, ਮੂਡ ਹੀ ਅੱਜ ਬਣਿਆ। ਕਈ ਵਾਰੀ ਤਾਂ ਕੋਈ ਸਮਾਨ ਘਰੇ ਘੱਟ ਹੁੰਦਾ ਤੇ ਕਈ ਵਾਰੀ ਐਂ ਹੁੰਦਾ ਕਿ ਆਪਾਂ ਲੇਟ ਹੋ ਗਏ, ਥੱਕ ਗਏ, ਚਲੋ ਅੱਜ ਇਹ ਨਹੀਂ ਰੈਸਪੀ ਦਿੰਦੇ ਹੈਗੇ। ਰੈਸਪੀ ਦੇਣ ਵਾਸਤੇ ਥੋੜ੍ਹਾ ਜਿਹਾ ਸਮਾਨ ਵੀ ਇਕੱਠਾ ਕਰਨਾ ਪੈਂਦਾ ਤੇ ਮਿਹਨਤ ਵੀ ਲੱਗਦੀ ਆ, ਹਨਾ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਫਿਰ ਟਲ ਜਾਈਦਾ ਸੀ। ਸਿਮ ਤੇ ਕਰ ਦਿੰਦੀ ਆ ਮੈਂ ਗੈਸ ਹੁਣ। ਉਬਲਦਾ ਹੈ। ਲਓ ਜੀ, ਬਨਾਨਾ ਆਪਾਂ ਕੱਟ ਲਿਆ ਤੇ ਇਸੇ ਤਰ੍ਹਾਂ ਹੀ ਆਪਾਂ ਐਪਲ ਨੂੰ ਨਾ ਛਿੱਲ ਕੇ ਬਹੁਤ ਬਰੀਕ ਕੱਟ ਲੈਣਾ। ਮੈਨੂੰ ਪਹਿਲਾਂ ਦੇਖਣਾ ਪਊਗਾ ਕਿਉਂਕਿ ਇਹ ਨਾ ਉਬਲ ਰਿਹਾ। ਰਿੱਝਦਾ ਰਿੱਝਦਾ ਗਾੜਾ ਹੋਣ ਲੱਗ ਜਾਂਦਾ। ਦੇਖੋ ਗਾੜਾ ਹੋਣ ਲੱਗ ਗਿਆ, ਸ਼ਾਇਦ ਤੁਹਾਨੂੰ ਦੂਰੋਂ ਪਤਾ ਨਾ ਲੱਗਦਾ ਹੋਵੇ। ਪਹਿਲਾਂ ਬਹੁਤ ਜ਼ਿਆਦਾ ਪਤਲਾ ਸੀ, ਹੁਣ ਇਹ ਗਾੜਾ ਹੋਣਾ ਸ਼ੁਰੂ ਹੋ ਗਿਆ। ਠੀਕ ਹੈ ਜੀ। ਲਓ ਲਓ ਜੀ, ਨਾਲ ਆਪਾਂ ਬ੍ਰੈਡ ਦਾ ਵੀ ਪੈਕਟ ਰੱਖਿਆ ਹੋਇਆ। ਦਿਖਾਉਣੀ ਆ ਮੈਂ ਤੁਹਾਨੂੰ ਆਪਾਂ ਕੀ ਬਣਾ ਰਹੇ ਹਾਂ ਅੱਜ। ਵੀਡੀਓ ਨੂੰ ਪੂਰਾ ਦੇਖ ਲਿਆ ਕਰੋ, ਵਿੱਚੋਂ ਸਕਿੱਪ ਨਾ ਕਰਿਆ ਕਰੋ। ਜੇ ਤੁਸੀਂ ਵਿੱਚੋਂ ਸਕਿੱਪ ਕਰ ਦੋਗੇ ਨਾ, ਫਿਰ ਤੁਹਾਨੂੰ ਪੂਰੀ ਰੈਸਪੀ ਹੈ ਜਿਹੜੀ ਉਹ ਸਮਝ ਨਹੀਂ ਆਉਣੀ। ਇਸ ਕਰਕੇ ਵੀਡੀਓ ਨੂੰ ਪੂਰੀ ਦੇਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਲਓ ਜੀ, ਬਹੁਤ ਬਰੀਕ ਕੱਟਣਾ ਜੀ, ਮੋਟਾ ਬਿਲਕੁਲ ਹੀ ਨਹੀਂ ਕੱਟਣਾ ਹੈਗਾ। ਫਿਰ ਉੱਪਰ ਨੂੰ ਆ ਜਾਂਦਾ।
ਇੰਨੀ ਕੁ ਵਧੀਆ ਸਵੀਟ ਡਿਸ਼ ਬਣ ਕੇ ਰੈਡੀ ਹੁੰਦੀ ਹੈ ਨਾ ਜੀ। ਜੇ ਆਪਾਂ ਸਿੰਪਲ ਕਸਟਰਡ ਬਣਾਉਣੀ ਆ ਤਾਂ ਉਹ ਇੱਕ ਨਾਰਮਲ ਜਿਹੀ ਚੀਜ਼ ਹੁੰਦੀ ਹੈ ਨਾ, ਹਰ ਘਰ ਦੇ ਵਿੱਚ ਬਣਾ ਦਿੰਦੇ ਆ ਔਰ ਮਿੰਟੋ ਮਿੰਟ ਹੀ ਬਣ ਜਾਂਦਾ। ਪਰ ਜਿਹੜੀ ਅੱਜ ਮੈਂ ਸਵੀਟ ਡਿਸ਼ ਬਣਾਉਣ ਲੱਗੀ ਹਾਂ ਤੇ ਇਹ ਟੇਸਟੀ ਵੀ ਬਹੁਤ ਬਣਦੀ ਹੈ ਔਰ ਮੈਨੂੰ ਲੱਗਦਾ ਜ਼ਿਆਦਾ ਘਰਾਂ ਦੇ ਵਿੱਚ ਇਹ ਬਣਦੀ ਵੀ ਨਹੀਂ ਹੈਗੀ। ਬਿਲਕੁਲ ਕਸਟਰਡ ਤੋਂ ਹੀ ਇੱਕ ਬਿਲਕੁਲ ਡਿਫਰੈਂਟ ਰੈਸਪੀ ਹੈ ਜਿਹੜੀ ਉਹ ਰੈਡੀ ਹੋ ਜੂਗੀ। ਤੁਸੀਂ ਭੈਣਾਂ ਨੇ ਜਿਨ੍ਹਾਂ ਨੇ ਨਹੀਂ ਕਦੇ ਬਣਾਈ, ਉਹ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਤੁਸੀਂ ਇਕੱਲਾ ਕਸਟਰਡ ਖਾਣਾ ਹੀ ਛੱਡ ਦੋਗੇ, ਇੰਨਾ ਵਧੀਆ ਬਣਦਾ। ਲਓ ਜੀ, ਇੱਦਾਂ ਕਰਕੇ ਆਪਾਂ ਸਾਰੀ ਸਾਰਾ ਐਪਲ ਪੂਰੇ ਦੀ ਲੋੜ ਨਹੀਂ ਪੈਣੀ ਕਿਉਂਕਿ ਮੇਰੇ ਕੋਲ ਕਸਟਰਡ ਜ਼ਿਆਦਾ ਨਹੀਂ ਬਣਾਇਆ ਮੈਂ, ਮੈਨੂੰ ਤਾਂ ਹਾਫ ਐਪਲ ਹੀ ਬਹੁਤ ਹੈ। ਲਓ ਜੀ, ਹੁਣ ਮੈਂ ਦੁਬਾਰਾ ਮਿਲਦੀ ਹਾਂ ਤੁਹਾਨੂੰ। ਕਸਟਰਡ ਆਪਣਾ ਤਕਰੀਬਨ ਬਣ ਕੇ ਲਗਭਗ ਰੈਡੀ ਹੋ ਗਿਆ। ਥੋੜ੍ਹਾ ਜਿਹਾ ਸੇਕ ਮੈਂ ਹੋਰ ਲਵਾਉਂਗੀ ਇਹਨੂੰ ਤੇ ਉਸ ਤੋਂ ਪਿੱਛੋਂ ਨਾ ਫਿਰ ਮੈਂ ਤੁਹਾਨੂੰ ਦੁਬਾਰਾ ਮਿਲਦੀ ਹਾਂ। ਨਾਲੇ ਤਾਂ ਇਹ ਠੰਡਾ ਹੋ ਜਾਊਗਾ, ਨਾਲੇ ਫਿਰ ਮੈਂ ਤੁਹਾਨੂੰ ਦੁਬਾਰਾ ਦੱਸਦੀ ਹਾਂ ਕਿ ਆਪਾਂ ਅੱਗੇ ਦਾ ਪ੍ਰੋਸੈਸ ਆ ਜਿਹੜਾ ਉਹ ਕੀ ਹੈਗਾ ਆਪਣਾ ਤੇ ਕਿਵੇਂ ਕਰਨਾ। ਠੀਕ ਹੈ, ਹੁਣ ਮੈਂ ਇਹਨੂੰ ਕਰ ਦੂੰਗੀ ਇੱਦਾਂ ਹੀ ਬੰਦ ਕਰ ਦਿੰਦੀ ਹਾਂ ਤੇ ਜਿਵੇਂ ਜਿਵੇਂ ਇਹਨੇ ਠੰਡਾ ਹੋਣਾ, ਇਹਨੇ ਹੋਰ ਗਾੜ੍ਹਾ ਹੋ ਜਾਣਾ। ਠੀਕ ਹੈ ਜੀ, ਇੱਦਾਂ ਰੱਖ ਦਿੰਦੇ ਹਾਂ, ਇਹ ਠੰਡਾ ਹੋ ਜਾਊਗਾ ਤੇ ਉਨੀ ਦੇਰ 'ਚ ਮੈਂ ਆਹ ਕਟਿੰਗ ਕਰ ਲੈਣੀ ਆ ਐਪਲ ਦੀ। ਲਓ ਜੀ, ਹੁਣ ਆਪਾਂ ਕੈਮਰਾ ਜਿਹੜਾ ਨੇੜੇ ਕਰ ਲਿਆ ਹੈਗਾ ਤਾਂ ਕਿ ਤੁਹਾਨੂੰ ਸਾਰਾ ਕਲੀਅਰ ਦਿਖੇ। ਤੇ ਕਸਟਰਡ ਬਣਾ ਕੇ ਆਪਾਂ ਠੰਡਾ ਹੋਣ ਲਈ ਰੱਖਤਾ। ਅਗਲਾ ਪ੍ਰੋਸੈਸ ਹੁਣ ਆਹ ਤੁਸੀਂ ਦੇਖ ਲਓ, ਬਿਲਕੁਲ ਬਰੀਕ ਮੈਂ ਐਪਲ ਕੱਟਿਆ, ਬਿਲਕੁਲ ਬਰੀਕ ਮੈਂ ਬਨਾਨਾ ਕੱਟਿਆ। ਠੀਕ ਹੈ ਜੀ, ਤੇ ਬਸ ਆਹ ਥੋੜ੍ਹੀਆਂ ਜਿਹੀਆਂ ਮੈਂ ਇੱਦਾਂ ਕਰਕੇ ਦਾਖਾਂ ਲੈ ਲਈਆਂ, ਭਿਉਂ ਕੇ ਰੱਖੀਆਂ ਪਈਆਂ ਨੇ। ਹੋਣ ਤਾਂ ਲੈ ਲਿਓ, ਨਹੀਂ ਹੋਣਗੀਆਂ ਤਾਂ ਵੀ ਕੋਈ ਚੱਕਰ ਨਹੀਂ ਹੈਗਾ। ਫਰੂਟ ਜੇ ਕੋਈ ਹੋਰ ਪਾਉਣਾ ਚਾਹੁੰਦੇ ਹੋ ਤੁਸੀਂ ਉਹ ਵੀ ਪਾ ਸਕਦੇ ਹੋ, ਜਿਵੇਂ ਗ੍ਰੇਪਸ ਵਗੈਰਾ, ਪਰ ਮੈਂ ਗ੍ਰੇਪਸ ਲਾਈਕ ਨਹੀਂ ਕਰਦੀ ਇਹਦੇ ਵਿੱਚ, ਮੈਨੂੰ ਸਿਰਫ ਐਪਲ ਤੇ ਇਹੀ ਅੱਛੇ ਲੱਗਦੇ ਨੇ। ਠੀਕ ਹੈ ਜੀ, ਬਨਾਨਾ ਇਸ ਕਰਕੇ ਆਪਾਂ ਉਹ ਨਹੀਂ ਲਿਆ ਹੈਗਾ। ਲਓ ਜੀ, ਹੁਣ ਆਪਾਂ ਲੈ ਲਏ ਬ੍ਰੈਡ। ਜਿਹੜੇ ਇਹਦੇ ਕਿਨਾਰੇ ਨੇ ਇਹਨੂੰ ਆਪਾਂ ਇਦਾਂ ਕਰਕੇ ਬੜੀ ਸਫਾਈ ਦੇ ਨਾਲ ਸਿਆਣੀਆਂ ਭੈਣਾਂ ਬਣ ਕੇ ਇਹਨੂੰ ਉਤਾਰ ਦਿਓ। ਠੀਕ ਹੈ ਜੀ, ਕਿਉਂਕਿ ਆਪਾਂ ਕਿਹੜਾ ਇਹ ਚੀਜ਼ਾਂ ਜੀ ਰੋਜ਼ ਬਣਾਉਣੇ ਆ, ਕਦੇ ਕਦਾਈ ਕਿਸੇ ਦੇ ਆਏ ਗਏ ਤੋਂ ਬਣਾਉਣੇ ਆ। ਆਪ ਤਾਂ ਆਪਾਂ ਨੂੰ ਆਦਤ ਘੱਟ ਹੁੰਦੀ ਹੈ ਘਰੇ, ਹੈ ਨਾ। ਚੱਲ ਜੇ ਬੱਚੇ ਬੁੱਚੇ ਹੋਣ ਛੋਟੇ, ਫਿਰ ਆਪਾਂ ਜੇ ਪਸੰਦ ਕਰਦੇ ਹੋਣ ਬੱਚੇ, ਆਪਾਂ ਤਾਂ ਬਣਾ ਲੈਂਦੇ ਹਾਂ। ਤੇ ਫਿਰ ਤਾਂ ਚਲੋ ਜਦੋਂ ਕਦੇ ਕਦੇ ਬਣਾਉਣਾ ਤੇ ਫਿਰ ਆਪਾਂ ਸ਼ੌਕ ਨਾਲ ਬਣਾ ਵੀ ਸਕਦੇ ਹਾਂ ਇੱਦਾਂ ਦੀਆਂ ਚੀਜ਼ਾਂ। ਲਓ ਜੀ, ਇੱਕ ਇੱਦਾਂ ਹੋ ਗਿਆ ਰੈਡੀ ਆਪਣਾ। ਇਹਨੂੰ ਕਰਦੇ ਹਾਂ, ਇੱਕ ਵਾਰ ਮੈਂ ਤੁਹਾਨੂੰ ਦੋ ਬਣਾ ਕੇ ਰੈਸਪੀ ਦੇ ਦੇਣੀ ਆ।
ਉਸ ਤੋਂ ਬਾਅਦ ਅੱਜ ਹੀ ਸਮਾਨ ਮੰਗਾਇਓ। ਇਹ ਸਮਾਨ ਤਕਰੀਬਨ ਆਪਣੇ ਘਰਾਂ ਦੇ ਵਿੱਚ ਹੁੰਦਾ ਹੀ ਆ, ਕੋਈ ਇੱਕ ਅੱਧੀ ਚੀਜ਼ ਭਾਵੇਂ ਨਾ ਹੋਵੇ। ਕਸਟਰਡ ਪਾਊਡਰ ਹਰ ਇੱਕ ਦੇ ਘਰ 'ਚ ਹੁੰਦਾ, ਬਨਾਨਾ ਹਰ ਇੱਕ ਦੇ ਘਰ 'ਚ ਹੁੰਦਾ। ਤੁਹਾਡੇ ਕੋਲ ਹੋਰ ਕੋਈ ਫਰੂਟ ਨਹੀਂ ਹੈ, ਇਕੱਲਾ ਬਨਾਨਾ ਹੈ, ਤੁਸੀਂ ਉਹਦੇ ਨਾਲ ਵੀ ਬਣਾ ਸਕਦੇ ਹੋ, ਠੀਕ ਹੈ ਜੀ। ਜੇ ਤੁਹਾਡੇ ਘਰ ਇਕੱਲਾ ਐਪਲ ਹੈ, ਤੁਸੀਂ ਉਹਦੇ ਨਾਲ ਵੀ ਬਣਾ ਸਕਦੇ ਹੋ। ਤੇ ਇਹ ਤਾਂ ਦੇਖੋ ਟੇਸਟ ਹੈ, ਜਿੰਨੇ ਫਰੂਟ ਐਡ ਕਰੋਗੇ ਓਨਾ ਉਹਦਾ ਟੇਸਟ ਹੈ ਜਿਹੜਾ ਉਹ ਜ਼ਿਆਦਾ ਆਊਗਾ, ਠੀਕ ਹੈ ਜੀ। ਲਓ ਲਓ ਜੀ, ਮੈਂ ਤੁਹਾਨੂੰ ਦੋ ਬਣਾ ਕੇ ਦਿਖਾ ਦਿੰਦੀ ਹਾਂ ਫਿਰ। ਹੁਣ ਆਪਾਂ ਕੀ ਕਰਨਾ ਇਹਨੂੰ, ਆਹ ਦੁੱਧ ਪਿਆ ਮੇਰੇ ਕੋਲ, ਦੁੱਧ ਦੇ ਵਿੱਚੋਂ ਡੁਬੋ ਕੇ ਆਪਾਂ ਕੱਢ ਲਾਂਗੇ ਇਹਨੂੰ। ਬਸ ਇੰਨਾ ਹੀ ਕੰਮ ਕਰਨਾ ਆਪਾਂ, ਡੁਬੋਇਆ ਤੇ ਨਾਲ ਦੀ ਨਾਲ ਹੀ ਕੱਢ ਲੈਣਾ, ਕਿਉਂਕਿ ਨਾਲ ਦੀ ਨਾਲ ਹੀ ਇਹ ਪੋਲਾ ਹੋ ਜਾਂਦਾ, ਠੀਕ ਹੈ ਜੀ। ਹੁਣ ਆਹ ਜਿਹੜੀਆਂ ਚੀਜ਼ਾਂ ਆਪਾਂ ਕੱਟ ਕੇ ਰੱਖੀਆਂ ਨੇ, ਐਪਲ ਕੱਟਿਆ ਹੋਇਆ ਤੇ ਬਨਾਨਾ ਕੱਟਿਆ ਹੋਇਆ, ਠੀਕ ਹੈ। ਇੱਕ ਦੋ ਮੈਂ ਸੌਗੀਆਂ ਵਿੱਚ ਪਾ ਦਿੰਦੀ ਹਾਂ, ਵਿੱਚ ਰੱਖਦੀ ਹਾਂ ਆਪਾਂ ਇਦਾਂ ਕਰਕੇ, ਠੀਕ ਹੈ ਜੀ। ਦੋ ਪਾ ਲਓ, ਤਿੰਨ ਪਾ ਲਓ, ਇਹ ਤੁਹਾਡੀ ਮਰਜ਼ੀ ਹੈ। ਤੇ ਹੁਣ ਇਹਨੂੰ ਬੜੇ ਪਿਆਰ ਦੇ ਨਾਲ ਇਹਦੇ 'ਚ ਹੀ ਕਰ ਲਓ, ਇੱਦਾਂ ਇਕੱਠਾ ਕਰਨਾ ਇਹਨੂੰ ਵਿੱਚ ਤੇ ਗੋਲ ਗੋਲ ਕਰ ਦੇਣਾ। ਇੱਦਾਂ ਕਰੋਗੇ ਨਾ ਤੁਸੀਂ ਜਦੋਂ, ਇਹਦਾ ਸਾਰਾ ਜਿਹੜਾ ਦੁੱਧ ਇਹਨੇ ਸੋਖਿਆ ਸੀਗਾ, ਅਬਜ਼ੌਰਬ ਕੀਤਾ ਸੀ, ਇਹ ਸਾਰਾ ਇੱਦਾਂ ਨਿਕਲ ਜੂਗਾ, ਠੀਕ ਹੈ। ਬਿਲਕੁਲ ਗੋਲ ਇਹ ਬਾਲ ਬਣ ਕੇ ਰੈਡੀ ਹੋ ਜੂਗੀ। ਇੱਦਾਂ ਬਾਲਸ ਬਣਾਉਣੀਆਂ ਨੇ ਆਪਾਂ ਇਹਦੀਆਂ, ਤੇ ਤੁਸੀਂ ਖਾ ਕੇ ਦੇਖਿਓ ਫਿਰ ਟੇਸਟ, ਤੁਸੀਂ ਤਾਂ ਉਂਗਲਾਂ ਹੀ ਚੱਟਦੇ ਰਹਿ ਜਾਓਗੇ। ਆ ਲਓ, ਆ ਬਣ ਗਿਆ ਨਾ, ਇਹਨੂੰ ਰੱਖ ਦਿੰਦੇ ਹਾਂ ਆਪਾਂ। ਇਦਾਂ ਹੀ ਆਪਾਂ ਦੂਸਰਾ ਰੈਡੀ ਕਰ ਲਾਂਗੇ। ਨਾਲ ਦੀ ਨਾਲ ਕੱਢ ਲਿਓ ਇਹਨੂੰ, ਵਿੱਚ ਬਿਲਕੁਲ ਨਹੀਂ ਛੱਡਣਾ ਹੈਗਾ, ਫਿਰ ਇਹ ਬਹੁਤ ਪੋਲਾ ਹੋ ਕੇ ਫਿਰ ਟੁੱਟ ਜਾਂਦਾ ਹੁੰਦਾ ਇਹ, ਠੀਕ ਹੈ ਜੀ। ਪੂਰੇ ਧਿਆਨ ਦੇ ਨਾਲ ਕਰਨਾ ਪੈਂਦਾ ਇਹ। ਆ ਲਓ, ਇਹ ਰੱਖ ਲਿਆ ਆਪਾਂ ਐਪਲ, ਥੋੜ੍ਹਾ ਜਿਹਾ ਬਨਾਨਾ ਰੱਖ ਲਿਆ, ਬਨਾਨਾ ਹੋਰ ਰੱਖ ਲੈਣੀ ਥੋੜ੍ਹਾ। ਲਓ ਜੀ, ਦੋ ਪੀਸ ਮੈਂ ਵਿੱਚ ਇਹਦੇ ਪਾ ਲਏ। ਤੁਸੀਂ ਕੋਈ ਵੀ ਡਰਾਈ ਫਰੂਟ ਪਾ ਸਕਦੇ ਹੋ ਜੀ, ਕਾਜੂ ਪਾ ਸਕਦੇ ਹੋ, ਬਰੀਕ ਬਰੀਕ ਕਰਕੇ ਬਦਾਮ ਪਾ ਸਕਦੇ ਹੋ। ਮੈਂ ਹੋਰ ਕੁਝ ਨਹੀਂ ਪਾਇਆ, ਮੈਂ ਸਿਰਫ ਤੁਹਾਨੂੰ ਇੱਦਾਂ ਰੈਸਪੀ ਦੇ ਰਹੀ ਹਾਂ ਔਰ ਮੇਰਾ ਇਹੀ ਟੇਸਟ ਹੈ, ਕਿਉਂਕਿ ਜਦੋਂ ਡਰਾਈ ਫਰੂਟ ਤੇ ਫਰੂਟ ਰਲ ਜਾਂਦੇ ਆ ਨਾ, ਫਿਰ ਕਿਸੇ ਦਾ ਵੀ ਟੇਸਟ ਸਹੀ ਨਹੀਂ ਆਉਂਦਾ। ਹੁਣ ਬਸ ਤੁਸੀਂ ਇਹਨੂੰ ਗੋਲ ਕਰਨਾ ਇੱਦਾਂ ਕਰਕੇ, ਇਕੱਠਾ ਕਰ ਲੈਣਾ। ਲਓ, ਇੱਦਾਂ ਕਰਕੇ ਆਪਾਂ ਬੋਲਸ ਬਣਾ ਲਾਂਗੇ। ਲਓ ਜੀ, ਬਹੁਤ ਅੱਛੀ ਬਾਲ ਬਣ ਗਈ ਹੈ। ਲਓ, ਠੀਕ ਹੈ ਜੀ। ਇੱਦਾਂ ਕਰਕੇ ਆਪਾਂ ਹੋਰ ਬੋਲਸ ਬਣਾਵਾਂਗੇ, ਪਰ ਜੇ ਮੈਂ ਸਾਰੇ ਤੁਹਾਨੂੰ ਬਣਾ ਬਣਾ ਦਿਖਾਉਂਗੀ ਤਾਂ ਆਪਣੀ ਵੀਡੀਓ ਬਹੁਤ ਲੰਬੀ ਹੋ ਜੂਗੀ, ਇਸ ਕਰਕੇ ਮੈਂ ਦੋ ਤੁਹਾਨੂੰ ਦਿਖਾਤੇ ਨੇ, ਬਾਕੀ ਮੈਂ ਫਿਰ ਬਣਾਉਣੀ ਆ ਆਫ ਕੈਮਰਾ ਤੇ ਫਿਰ ਦੁਬਾਰਾ ਤੁਹਾਨੂੰ ਫਿਰ ਮਿਲਦੀ ਹਾਂ।
ਲਓ ਜੀ, ਆਪਾਂ ਇਹ ਛੇ ਬਾਲਸ ਰੈਡੀ ਕਰ ਲਈਆਂ, ਠੀਕ ਹੈ ਜੀ, ਉਸੇ ਤਰੀਕੇ ਨਾਲ ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾਇਆ ਸੀਗਾ। ਤੇ ਇੱਥੇ ਮੈਂ ਖਾਸਾ ਸਾਰਾ ਗੰਦ ਵੀ ਪਾਤਾ, ਚਲ ਕੋਈ ਨਹੀਂ, ਮੈਂ ਚੱਕ ਲੂੰਗੀ ਇਹ। ਤੇ ਹੁਣ ਜਿਹੜੀ ਆਹ ਬਚ ਗਏ ਨੇ ਇਹਦੇ ਕਿਨਾਰੇ, ਇਹਨੂੰ ਮੈਂ ਸਿੱਟਦੀ ਨਹੀਂ ਹੈਗੀ, ਇਹਨੂੰ ਮੈਂ ਡੱਬੇ 'ਚ ਪਾ ਕੇ ਰੱਖੂੰਗੀ ਤੇ ਇੱਕ ਰੈਸਪੀ ਤੁਹਾਨੂੰ ਫੇਰ ਅਗਲੀ ਦਊਂਗੀ, ਠੀਕ ਹੈ। ਇਹਨੂੰ ਆਪਾਂ ਵੇਸਟ ਨਹੀਂ ਕਰਨਾ ਹੈਗਾ, ਇਹ ਮੈਂ ਤੁਹਾਨੂੰ ਬਾਅਦ 'ਚ ਦਿਖਾਉਂਗੀ ਕਿ ਆਪਾਂ ਕੀ ਕਰਨਾ। ਅਗਲੀ ਰੈਸਪੀ ਦੇਵਾਂਗੇ, ਇਹ ਰੈਸਪੀ ਹਜੇ ਆਪਣੀ ਕੰਟੀਨਿਊ ਰਹੂਗੀ। ਲਓ ਜੀ, ਸਾਰਾ ਕੁਝ ਰੈਡੀ ਆ ਆਪਣੇ ਕੋਲੇ। ਇਹ ਆਪਣੀਆਂ ਬਾਲਸ ਰੈਡੀ ਨੇ ਤੇ ਇਹ ਆਪਣਾ ਕਸਟਰਡ ਠੰਡਾ ਹੋ ਗਿਆ, ਹੁਣ ਮੈਂ ਠੰਡਾ ਕਰ ਲਿਆ, ਕਾਫੀ ਟਾਈਮ ਹੋ ਗਿਆ ਮੈਨੂੰ। ਤੇ ਹੁਣ ਨਾ ਜੀ ਆਪਾਂ, ਲਓ ਜੀ, ਆਪਾਂ ਜਿਹੜੇ ਸਾਰੇ ਆਪਣੇ ਕਿਨਾਰੇ ਲਾਏ ਸੀ ਉਹਨੂੰ ਮੈਂ ਡੱਬੀ 'ਚ ਇੱਕ 'ਚ ਬੰਦ ਕਰਕੇ ਰੱਖਤਾ, ਅਗਲੀ ਰੈਸਪੀ ਦੇਵਾਂਗੇ ਤੁਹਾਨੂੰ। ਤੇ ਇਹ ਆਪਣੀਆਂ ਛੇ ਬਾਲਸ ਰੈਡੀ ਨੇ। ਹੁਣ ਆਪਾਂ ਕੀ ਕਰਨਾ ਹੈ, ਇੱਕ ਬਾਲ ਚੱਕਣੀ ਹੈ ਤੇ ਇਹਦੇ ਉੱਪਰ ਆਪਾਂ ਕਸਟਰਡ ਆ ਜਿਹੜਾ ਬਣਾਇਆ ਹੋਇਆ ਇਹ ਪਾ ਦੇਣਾ। ਠੰਡਾ ਹੋ ਗਿਆ ਹੁਣ ਇਹ, ਮੈਂ ਫਰਿੱਜ ਚੋਂ ਕੱਢਿਆ, ਇਹ ਇਹਦੇ ਉੱਪਰ ਪਾ ਦਿਓ। ਲਓ ਜੀ, ਇੱਕ ਬਾਲ ਦਿਓ ਚਾਹੇ ਦੋ ਬਾਲਸ ਦਿਓ, ਮੈਂ ਇੱਕ ਵਾਰ ਇੱਕ ਪਾ ਦੀ ਹੈ। ਤੇ ਇਸ ਤਰ੍ਹਾਂ ਕਰਕੇ ਆਪਾਂ ਇਹ ਰੈਸਪੀ ਹੈ ਜਿਹੜੀ ਉਹ ਰੈਡੀ ਕਰਨੀ ਹੈ। ਲਓ ਜੀ, ਇਹ ਆਪਣੀ ਰੈਸਪੀ ਰੈਡੀ ਆ। ਹੁਣ ਮੈਂ ਤੁਹਾਨੂੰ ਐਂਡ ਤੇ ਜਾ ਕੇ ਆਪਣੀ ਰੈਸਪੀ ਦਾ ਨਾਮ ਦੱਸਦੀ ਆ। ਇਹ ਰੈਸਪੀ ਦਾ ਨਾਮ ਹੈਗਾ ਫਰੂਟ ਪੁਡਿੰਗ, ਠੀਕ ਹੈ ਜੀ। ਤੁਸੀਂ ਇਹ ਫਰੂਟ ਪੁਡਿੰਗ ਜਿਹੜੀ ਰੈਸਪੀ ਹੈਗੀ ਹੈ ਇਹਨੂੰ ਰੈਡੀ ਕਰਨਾ ਹੈ, ਆਪ ਵੀ ਖਾਣਾ ਹੈ ਤੇ ਬੱਚਿਆਂ ਨੂੰ ਵੀ ਖਿਲਾਉਣਾ। ਇੰਨੀ ਕੁ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੁੰਦੀ ਹੈ ਜੀ। ਹੁਣ ਜੇ ਮੈਂ ਆਪ ਖਾਊਂਗੀ ਸਾਹਮਣੇ, ਮੇਰੇ ਤੋਂ ਮੁਸ਼ਕਿਲ ਹੈ ਜੀ, ਮੈਂ ਕੈਮਰੇ ਦੇ ਸਾਹਮਣੇ ਖਾ ਨਹੀਂ ਸਕਦੀ। ਤੇ ਜੇ ਮੈਂ ਇਹਨੂੰ ਇਦਾਂ ਖਾਊਂਗੀ, ਖਾ ਕੇ ਫਿਰ ਮੈਂ ਕਹੂੰਗੀ ਹੂੰ ਬਹੁਤ ਜ਼ਿਆਦਾ ਟੇਸਟੀ ਹੈ, ਤੁਸੀਂ ਪਤਾ ਕੀ ਕਹੋਗੇ, ਕੀ ਪਤਾ ਟੇਸਟੀ ਹੈਗੀ ਵੀ ਹੈ ਕਿ ਨਹੀਂ, ਸਾਨੂੰ ਕੀ ਪਤਾ ਕੈਮਰੇ 'ਚ, ਠੀਕ ਹੈ ਜੀ। ਇਸ ਕਰਕੇ ਉਹ ਕੰਮ ਤਾਂ ਮੇਰੇ ਤੋਂ ਹੋਣਾ ਨਹੀਂ ਹੈਗਾ, ਨਾ ਤਾਂ ਮੈਂ ਕੈਮਰੇ ਸਾਹਮਣੇ ਖਾ ਸਕਾਂ ਤੇ ਨਾ ਹੀ ਕੁਝ ਦੱਸ ਸਕਾਂ। ਪਰ ਮੈਨੂੰ ਇਹ ਮੈਂ ਟੇਸਟ ਕਰ ਲਿਆ, ਜਿਹੜਾ ਆਪਣਾ ਕਸਟਰਡ ਸੀਗਾ ਉਹ ਮੈਂ ਟੇਸਟ ਕਰ ਲਿਆ, ਬਹੁਤ ਓਕੇ ਸੀਗਾ, ਉਹਦੇ 'ਚ ਮਿੱਠਾ ਵਗੈਰਾ ਬਿਲਕੁਲ ਸਹੀ ਸੀਗਾ। ਔਰ ਇਹ ਮੇਰੀ ਤਾਂ ਬਣਾ ਕੇ ਯੂਜ਼ ਕੀਤੀ ਹੋਈ ਹੈ, ਮੈਨੂੰ ਤਾਂ ਇਹ ਬਹੁਤ ਜ਼ਿਆਦਾ ਪਸੰਦ ਹੈ। ਤੁਸੀਂ ਜ਼ਰੂਰ ਬਣਾਉਣੀ ਹੈ, ਬਣਾ ਕੇ ਮੈਨੂੰ ਇਹਦਾ ਰਿਜ਼ਲਟ ਜ਼ਰੂਰ ਦੱਸਣਾ ਕਿ ਤੁਸੀਂ ਬਣਾਇਆ। ਜੇ ਤੁਸੀਂ ਪਹਿਲਾਂ ਕਦੇ ਨਹੀਂ ਬਣਾਈ, ਤੁਸੀਂ ਤਾਂ ਵੀ ਮੈਨੂੰ ਦੱਸਿਓ ਕਿ ਅਸੀਂ ਇਹ ਪਹਿਲਾਂ ਨਹੀਂ ਬਣਾਈ, ਠੀਕ ਹੈ ਜੀ। ਜਿੰਨਾ ਭੈਣਾਂ ਨੇ ਬਣਾਈ ਹੈ ਉਹ ਵੀ ਕਮੈਂਟ ਕਰਕੇ ਦੱਸਿਓ ਕਿ ਅਸੀਂ ਬਣਾਈ ਹੈ। ਸੋ ਇਹ ਸੀ ਆਪਣੀ ਫਰੂਟ ਪੁਡਿੰਗ ਰੈਸਪੀ, ਠੀਕ ਹੈ। ਸਿੰਪਲ ਕਸਟਰਡ ਤੋਂ ਬਿਲਕੁਲ ਹਟ ਕੇ, ਕੋਈ ਇੰਨਾ ਝਮੇਲਾ ਨਹੀਂ ਹੈਗਾ, ਕੋਈ ਬਹੁਤਾ ਜ਼ਿਆਦਾ ਸਮਾਨ ਇਕੱਠਾ ਕਰਨ ਦੀ ਲੋੜ ਨਹੀਂ ਹੈਗੀ। ਜਦੋਂ ਅਸੀਂ ਖਾਣਾ ਹੋਵੇ ਜਾਂ ਕਿਸੇ ਨੂੰ ਖਿਲਾਉਣਾ ਹੋਵੇ ਪਿਆਰ ਨਾਲ, ਤਾਂ ਇੰਨੀ ਕੁ ਮਿਹਨਤ ਆਪਾਂ ਕਰ ਹੀ ਲੈਂਦੇ ਹਾਂ। ਸੋ ਲਓ ਜੀ, ਇਹ ਆਪਣੀ ਰੈਸਪੀ ਰੈਡੀ ਹੈ ਤੇ ਹੁਣ ਆਪਾਂ ਇਹ ਖਾਵਾਂਗੇ। ਤੇ ਤੁਹਾਨੂੰ ਮੈਂ ਖਿਲਾ ਨਹੀਂ ਸਕਦੀ ਕੈਮਰੇ ਦੇ ਵਿੱਚੋਂ, ਐਵੇਂ ਕਹਿਣ ਦਾ ਕੋਈ ਫਾਇਦਾ ਨਹੀਂ ਹੈਗਾ ਕਿ ਤੁਸੀਂ ਵੀ ਖਾ ਲਓ, ਠੀਕ ਹੈ ਜੀ। ਚਲੋ ਠੀਕ ਹੈ ਜੀ, ਹੁਣ ਆਪਾਂ ਅਗਲਾ ਵਲੌਗ ਲੈ ਕੇ ਬਹੁਤ ਛੇਤੀ ਮਿਲਾਂਗੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।